ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਆਪਣੇ ਚੈਨਲ punjabi LIFESTYLE cooking ਤੇ। ਤੇ ਮੈਂ ਲੱਗੀ ਸੀ ਫੋਨ ਚਾਰਜ ਤੇ ਲਾਉਣ, ਉਸ ਤੋਂ ਪਹਿਲਾਂ ਮੈਂ ਸੋਚਿਆ vlog ਆਪਾਂ ਸ਼ੁਰੂ ਕਰ ਹੀ ਲਈਏ, ਕਿਉਂਕਿ ਢਿੱਲੋਂ ਸਾਹਿਬ ਪਹੁੰਚਣ ਹੀ ਵਾਲੇ ਆ ਦਸਾਂ ਪੰਦਰਾਂ ਮਿੰਟ ਤੱਕ। ਪਰ ਦਿਵਜੋਤ ਨੂੰ ਬਿਲਕੁਲ ਵੀ ਕੁਝ ਨਹੀਂ ਪਤਾ, ਸਾਹਮਣੇ ਗੱਲਾਂ ਕਰੀ ਕਰਨ ਦੇ ਆ ਫਿਰ ਵੀ ਉਹਨੂੰ ਪਤਾ ਨਹੀਂ ਲੱਗਣ ਦਿਆ, ਤੇ ਮਤਲਬ ਉਹਦਾ ਧਿਆਨ ਇੱਧਰ ਉੱਧਰ ਹੁੰਦਾ, ਪੂਰਾ ਧਿਆਨ ਨਹੀਂ ਆ। ਤੇ ਉਹਨੇ ਹੱਕਾ ਬੱਕਾ ਹੀ ਰਹਿ ਜਾਣਾ ਪਾਪਾ ਨੂੰ ਦੇਖ ਕੇ ਕਿ ਪਾਪਾ ਜੀ ਆ ਕਿੱਥੋਂ ਗਏ ਆ। ਤੇ ਚਲੋ ਹਰ ਰਾਤ ਨੂੰ ਤਾਂ ਭਾਵੇਂ ਕਹਿ ਵੀ ਦਈਏ ਕਿ ਪਾਪਾ ਜੀ ਆ ਰਹੇ ਨੇ, ਤਾਂ ਵੀ ਨਹੀਂ ਉਹਨੂੰ ਪਤਾ ਲੱਗਣਾ ਕਿ ਪਾਪਾ ਜੀ ਆ ਰਹੇ ਆ ਜਾਂ ਨਹੀਂ ਆ ਰਹੇ ਸੱਚੀ। ਤੇ ਸਾਹ ਚੜਿਆ ਪਿਆ ਖੁਸ਼ੀ ਦੇ ਨਾਲ। ਮੈਂ ਥੋੜ੍ਹਾ ਟਾਈਮ ਫੋਨ ਚਾਰਜ ਦੇ ਨਾਲ ਲਾ ਲਾਂ, ਨਾਲੇ ਮੈਂ ਰੂਮ ਸੈੱਟ ਕਰ ਲਾਂ। ਚੀਮੇ ਪਹੁੰਚ ਗਏ ਆ, ਚੀਮੇ ਪਹੁੰਚ ਗਏ, ਬਸ ਪਹੁੰਚਣ ਹੀ ਵਾਲੇ ਆ ਚੀਮੇ।
ਕਿਹੜੇ ਕਿਹੜੇ ਚੀਮੇ? ਕਿਹੜੇ ਚੀਮੇ?
ਇੱਧਰ ਇੱਧਰ ਦੀ ਹਰੀਕੇ ਥਾਣੀ ਆਉਂਦੇ ਹੋਣਗੇ ਨਾ, ਹਰੀਕੇ ਫਿਰੋਜ਼ਪੁਰ ਥਾਣੀ ਇੱਧਰ ਦੀ ਆਉਣਗੇ, ਆਉਂਦੇ ਨੇ।
ਆਹੋ। ਆਹੋ।
ਚੀਮੇ ਪਹੁੰਚ ਗਏ ਆਂਦੇ, ਮੈਂ ਦਸਾਂ ਕੁ ਮਿੰਟਾਂ ਤੱਕ ਪੱਟੀ ਮੋੜ ਤੇ ਪਹੁੰਚ ਜਾਣਾ।
ਤੇ ਬਾਰਾਂ ਵਜੇ ਤੁਰ ਕੇ ਤੇ ਫੇਰ ਤੁਸੀਂ ਤੇ ਛੇਤੀ ਚੱਲ ਜਾਓਗੇ।
ਆਹੋ, ਚਾਰ ਘੰਟਿਆਂ 'ਚ, ਪੰਜਾਂ 'ਚ, ਪੰਜਾਂ ਛੇਆਂ 'ਚ।
ਆਹੋ, ਤੇ ਵਧੀਆ।
ਫਿਰ ਡੈਡੀ ਲੈ ਆਉਣਗੇ ਹਨਾ, ਡੈਡੀ ਲੈ ਆਉਣਗੇ।
ਹੈਂ? ਆਹੋ, ਫੋਨ ਕਰ ਦੂੰਗਾ ਉਹਨੇ।
ਡੈਡੀ ਨੂੰ ਕਵਾਂ, ਆਂਦੇ ਮੈਂ ਸੌਰਵ ਨੂੰ ਫੋਨ ਕਰਨੇ, ਉਹ ਚੁੱਕਣ ਨਹੀਂ ਦਿਆ, ਉੱਥੇ ਅੰਦਰ ਹੋਣਾ ਏ ਹਨਾ।
ਆਹੋ, ਫੋਨ ਕਰ। ਸੌ ਉੱਥੇ ਬੈਠਾ। ਹਾਂ, ਉਹਨੇ ਚੁੱਕਣਾ।
ਡੈਡ ਜੀ, ਸੌਰਵ ਅੰਦਰ ਆ ਉੱਥੇ?
ਆਹੋ।
ਫਿਰ ਤੁਸੀਂ ਲੈ ਆਇਓ।
ਕਿੱਥੋਂ ਜਾਣਾ, ਕਿੱਥੋਂ ਆ?
ਇੱਥੋਂ ਆਪਣੇ ਪਿੰਡੋਂ ਜਾਂ ਪੱਟੀ ਮੋੜੋਂ ਹਣੀ।
ਅੱਛਾ।
ਚੀਮੇ ਆਂਦੇ ਮੈਂ ਚੀਮੇ ਪਹੁੰਚ ਗਿਆ ਏ ਕਹਿੰਦੇ।
ਨਹੀਂ, ਸਾਰੂ ਨੂੰ ਸੱਦਦੇ ਆਪਾਂ। ਉਹਦੀ ਕੋਈ ਸਾਰੂ ਨੂੰ ਉਹਦੇ ਕਰਨਾ
ਹਾਂਜੀ, ਲਾ ਦਾਂ? ਠੀਕ ਆ, ਲਾ ਦਿੰਨੀ ਆ।
ਸਾਰੇ ਸਾਰੂ ਨੂੰ।
ਹਾਂਜੀ, ਦਿਵ ਨੂੰ ਨਹੀਂ ਜੇ ਦੱਸਿਆ, ਦਿਵ ਨੂੰ ਨਹੀਂ ਦੱਸਿਆ।
ਹਾਂ। ਠੀਕ ਆ।
ਹਾਂ, ਚਲੋ ਸਿੱਧੀ ਕਰਕੇ ਪਾ ਲਓ। ਹੈ ਫਰੋਗ ਬਣਿਆ ਹੈਰੀ, ਵਾਓ, ਭੱਜੋ ਭੱਜੋ ਫਰੋਗ ਆ ਜਾਓ। ਓਹੋ, ਹਾਂ ਹਾਂ ਹਾਂ, ਫੜ ਲਿਆ ਫੜ ਲਿਆ ਫੜ ਲਿਆ। ਹਾਂਜੀ, ਓ ਫਰੋਗ ਡਿੱਗ ਗਿਆ। ਹੋ ਚਲੋ ਬਾਹਰ ਬਾਹਰ ਨਹੀਂ ਆਪ ਬਾਹਰ ਲੈ ਕੇ ਜਾਈਏ, ਵੀਡੀਓ ਨਹੀਂ ਬਣਾਉਣ ਦਿਆ ਮੈਂ। ਨਹੀਂ, ਭੱਜੋ ਭੱਜੋ, ਕਾਓ ਵੇਖ ਕੇ ਆਓ, ਜਾਓ ਕਾਓ ਕੀ ਕਰਦੀ ਆ। ਉਹ ਉਹ ਪਾਪਾ ਆ ਗਏ, ਪਾਪਾ ਪਾਪਾ ਆ ਗਏ, ਪਾਪਾ ਆ ਗਏ।
ਆਦੀ ਨੂੰ ਮੈਂ ਆਪਦੇ ਰੰਗ ਪਾਛੇ।
ਨਹੀਂ ਆ, ਨਹੀਂ ਆਏ ਆ।
ਉਹ ਦਾ ਪਾਪਾ ਆ।
ਕਿੱਥੇ ਪਾਪਾ? ਚੱਲ ਆਓ ਖਾਵਾਂ, ਮੈਨੂੰ ਤੇ ਕਿਤੇ ਦਿਖਦੇ ਨਹੀਂ ਪਾਪਾ। ਹੂੰ, ਕਮਲਾ ਆ ਜਾ। ਹੈਂ, ਕਿੱਥੇ ਪਾਪਾ? ਮੈਨੂੰ ਤੇ ਪਾਪਾ ਦਿਖਦੇ ਨਹੀਂ। ਪੈਰੀ ਚੱਪਲ ਨਹੀਂ ਪਾਈ, ਇੰਨੀ ਗਰਮੀ, ਗਰਮਾ ਗਰਮ ਥਾਂ ਥੱਲੇ। ਕਿੱਥੇ ਪਾਪਾ ਦੱਸ ਮੈਨੂੰ, ਕਿੱਥੇ ਪਾਪਾ ਹੈਗੇ? ਕਿਤੇ ਨਹੀਂ ਹੈਗੇ। ਆਜੋ ਆਜੋ ਤੁਸੀਂ ਅੰਦਰ। ਨਹੀਂ ਹੈਗੇ, ਦੂਰ ਗਏ।
ਪਾਪਾ ਜੀ ਦੂਰ ਗਏ ਆ।
ਪਾਪਾ ਦੀ ਦੋਸ਼।
ਹਾਂਜੀ, ਦੂਰ ਗਏ। ਆ ਜਾਓ, ਚੱਪਲ ਪਾਈਏ ਆਪਾਂ।
ਤੇ ਪਾਪਾ।
ਹਾਂਜੀ ਹਾਂਜੀ, ਅੱਜ ਸ਼ਾਮਾਂ ਨੂੰ ਆਪਾਂ ਬਾਬੇ ਜਾਵਾਂਗੇ, ਠੀਕ ਆ? ਬਾਬੇ ਜਾਣਾ ਨਾ ਅੱਜ? ਕਾਊ ਨੂੰ ਦੱਸ ਦੋ।
ਕਾਉ।
ਕਾਊ, ਹੈਰੀ ਨੇ ਬਾਬੇ ਤੇ ਜਾਣਾ ਏ।
ਖਾਲੀ ਬਾਬਾ ਜਾਨਾ।
ਹਾਂ, ਦੱਸ ਦੋ ਕਾਊ ਨੂੰ।
ਗਾਓ।
ਕਾਊ, ਹੈਰੀ ਨੇ ਬਾਬੇ ਤੇ ਜਾਣਾ ਏ।
ਹਰੀ ਬਾਬਾ ਜਾਨਾ ਹੀ।
ਕਾਊ ਕਹਿੰਦੀ ਠੀਕ ਆ ਜਾਓ। ਇੱਥੇ ਕੋਈ ਪ੍ਰਾਹੁਣਾ ਆਉਣ ਲੱਗਾ ਏ।
ਪ੍ਰਾਹੁਣਾ ਆਉਣ ਲੱਗਾ, ਰਹਿਣ ਦੇ।
ਇਹਨੂੰ ਤੇ ਇਹ ਵੀ ਨਹੀਂ ਪਤਾ ਵੀ ਪਾਪਾ ਆਉਂਦਾ ਆ।
ਰਹਿਣ ਦੇ, ਨਾ ਖਿਲਾਰ ਕੁਰਸੀਆਂ।
ਕੌਣ ਆਉਣ ਲੱਗਾ ਜਿਹੜਾ ਏਡਾ ਕੁਰਸੀਆਂ ਡਾਈ ਜਾਂਦਾ ਏ? ਕਿੰਨੇ ਆਉਣਾ ਵਾ?
ਹਰੀ ਨੇ ਆਉਣਾ, ਬਹਿ ਜਾਣਾ।
ਡਾਉਣ ਕਾਤੋਂ ਦਿਆਂ ਏ?
ਇੱਥੇ ਜੇ ਮੈਂ ਨਾ ਬਹਿਣਾ ਤੇ ਇੱਥੇ ਜਿਹਨੂੰ ਚਾਹ ਪੀਣੀ ਪੈ ਜਾਓ, ਇੱਥੇ ਉਦਾਂ ਬਹਿਣਾ ਪੈ ਜਾਓ।
ਇਹ ਚਾਹ ਬਣਾਉਣੀ ਨਹੀਂ
ਇੱਥੇ ਆ ਪੀਜੀ ਦੀ ਆ।
ਬੀਜੀ ਦੀ ਆ। ਹਾਂ, ਆ ਜਾਓ, ਕੁਰਸੀ ਤੇ ਬੈਠੋ, ਪ੍ਰਾਹੁਣੇ ਆ ਰਹੇ ਆ, ਪ੍ਰਾਹੁਣੇ ਆ ਰਹੇ ਆ।
ਆਜੋ ਆਜੋ ਆਜੋ।
ਕੁਰਸੀ ਬੈਠੋ, ਸਾਹਮਣੇ ਬੈਠ ਜਾਓ, ਸਾਹਮਣੇ ਸਾਰੇ ਜਾਣੇ।
ਅਰੇ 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 ਅਰੇ।
ਆਜੋ ਆਜੋ, ਚਾਹ ਪੀਣੀ ਹੈ? ਚਾਹ ਪੀ ਲਓ। ਆਜੋ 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 ਆਜੋ। ਦੇ ਤੂੰ ਤੇ ਐ ਕਰਨਾ ਜਿੱਦਾਂ ਸੱਚੀ ਪ੍ਰਾਹੁਣੇ ਆਉਣੇ ਹੁੰਦੇ ਆ।
ਆਏ ਪੁੱਤ, ਪ੍ਰਾਹੁਣੇ ਆ ਗਏ।
ਇੱਥੇ ਹੀ ਪਾਉਣਾ ਇਹਨਾਂ ਨੂੰ, ਉਹਨਾਂ ਨੂੰ
ਕਿੰਨਾਂ ਨੂੰ? ਉਹਨਾਂ ਨੂੰ?
ਮੈਨੂੰ ਤਾਂ ਉੱਥੇ ਬਹਿਣ
ਕਿੰਨਾਂ ਨੂੰ?
ਕੁਰਸੀਆਂ ਤੇ।
ਲੱਗੀ ਤੇ ਮੈਨੂੰ ਇੱਥੇ ਬਹਾ ਗਿਆ।
ਮਾਮੂ ਉਹਨਾਂ ਨੂੰ? ਹਾਂ ਹਾਂ ਹਾਂ, ਠੀਕ ਆ।
ਆ ਨਾ ਕਰੀਏ।
ਜੂਸ ਤੇ ਲਿਆਂਦਾ ਨਹੀਂ ਐਤਕਾਂ ਦੀ?
ਪੈਸੇ ਦੇ ਦੋ।
ਨਾ ਪੀਣਾ ਉਹ
ਉਹਨਾਂ ਜੂਸ ਪੀਣਾ ਨਹੀਂ ਆ ਕੀਤਾ, ਉਹ ਲੈ ਆਈ ਹੁਣ ਤੇਰੇ ਵਾਸਤੇ ਵੀ।
ਨਹੀਂ, ਮੈਂ- ਜੇ ਉਹਨਾਂ ਨੇ ਦੇਣਾ ਆਪਾਂ ਵੀ ਦੇਣਾ ਵਾ।
ਹੂੰ ਹੂੰ
ਤਾਂ ਜਿਹੜੇ ਪੈਸੇ ਰੱਖੇ ਪੈਂਤੀ ਛੱਤੀ ਸੌ ਰੁਪਈਆ, ਉਹ
ਜੇ ਤੁਸੀਂ ਨਹੀਂ ਦੇਣਾ ਵਾ।
ਸਰਪ੍ਰਾਈਜ਼ ਆ ਤੇਰੇ ਵਾਸਤੇ।
ਸੱਚੀ?
ਉਹ ਤਾਂ ਸੌ ਰੁਪਈਆ ਲੈ ਲੈ।
ਹਾਂ, ਸਰਪ੍ਰਾਈਜ਼ ਆ, ਸਰਪ੍ਰਾਈਜ਼ ਸਰਪ੍ਰਾਈਜ਼। ਚਿਕੀ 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 ਚਿਕੀ, ਸਰਪ੍ਰਾਈਜ਼ ਆ, ਸਰਪ੍ਰਾਈਜ਼ ਆ।
ਮੰਮੀ ਮੰਮੀ ਮੰਮੀ। ਪਾਪਾ ਜੀ।
ਸਤਿ ਸ੍ਰੀ ਅਕਾਲ। ਕਿੱਦਾਂ?
ਹੈਰੀ, ਕੌਣ ਆਇਆ ਏ?
ਠੀਕ ਆ, ਦੱਸਿਆ ਨਹੀਂ ਤੁਹਾਨੂੰ? ਓ ਹਾਏ,
ਕੱਚਾ ਜਿਹਾ ਹੋ ਗਿਆ ਜੀ।
ਮੈਂ ਤਾਂ ਬਾਬਾ।
ਓ
ਉਹ
ਮੰਮਾ ਪਾਪਾ ਗਿਆ।
ਪਾਪਾ ਆ ਗਿਆ ਏ।
ਉਧਰ ਦੱਸਣ ਦਿਆ।
ਮਿਲੋ ਪਾਪਾ ਨੂੰ, ਸਤਿ ਸ਼੍ਰੀ ਅਕਾਲ ਕਰੋ ਨਾ।
ਸਤਿ ਸ੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਕਰੋ।
ਸਤਿ ਸ਼੍ਰੀ ਅਕਾਲ।
ਹੂੰ, ਦੱਸਿਆ ਨਹੀਂ ਯਾਰ।
ਕਿੱਦਾਂ, ਕੀ ਹਾਲ ਆ? ਠੀਕ ਆ?
ਮੈਨੂੰ ਬਹਾ ਗਿਆ ਯਾਰ, ਕੁਰਸੀ ਤੇ ਬਹਾ ਗਿਆ ਤਾਂ ਤੂੰ ਇੱਥੇ ਬਹੋ।
ਮੇਰੇ ਵੱਲ ਵੇਖਣਾ ਨਹੀਂ।
ਪਾਣੀ ਤੇ ਚੜਿਆ ਸੀ।
ਨਿੰਬੂ ਹੈਗਾ? ਨਿੰਬੂ, ਨਿੰਬੂ ਪਾਣੀ ਜਾਂ ਲੱਸੀ?
ਇਹਨੂੰ
ਉਹ ਆਉਂਦੇ ਹੀ ਆਂਦਾ ਆਂਦਾ ਟ੍ਰੇਨ ਤੇ ਚੱਲੀਏ।
ਆਪਾਂ ਐ ਨਹੀਂ, ਐ ਨਹੀਂ ਖੜਨਾ ਦਿਵਜੋਤ ਨਾਲ ਐ ਨਹੀਂ ਖੜਨਾ।
ਇਹਨੂੰ ਦਾ ਇਹਨੂੰ ਦਾਦੂ ਕੋ ਰਹਿਣ ਦਿਓ, ਕਾਉ ਨੂੰ ਪੱਠੇ ਪਾਊਗਾ। ਤੁਸੀਂ ਜਾਓ।
ਚਲ ਬਾਏ ਕਰ ਦੋ ਪਾਪਾ ਨੂੰ, ਪਾਪਾ ਦੂਰ ਜਾਣਾ ਏ।
ਹਾਂ,
ਨਹੀਂ ਜਾਣਾ ਪਾਪਾ ਨੇ ਦੂਰ ਜਾਣਾ ਹੈ।
ਅੱਖਾਂ ਕਿੰਨੀਆਂ ਸੋਹਣੀਆਂ ਲੱਗਣ ਡੀਆਂ।
ਕਿੱਥੇ ਚੱਲੀਏ? ਸਕੂਟਰੀ ਤੇ ਚੱਲੀਏ, ਸਕੂਟਰੀ ਤੇ ਚੱਲੀਏ, ਬਾਬੇ ਤੇ ਚੱਲੀਏ।
ਇੱਧਰ ਆਓ।
ਹਾਂ ਕਰੋ ਪਾਪਾ ਜੀ ਨੂੰ,
ਕਿੱਥੇ ਜਾਣਾ ਕੰਜਰਾ?
ਪਾਪਾ ਜੀ, ਮੈਂ ਨਾ ਮਰਦਪਾਲ ਦੇ ਪੋਸਟਰ ਗਿਣੇ ਨੇ ਆ, ਕਿੰਨੇ ਘੱਟੋ ਘੱਟ ਨਾ ਚਾਲੀ
ਹਾਂ ਕਰੋ।
ਕਿੱਥੇ ਜਾਣਾ ਵਾ?
ਪਿੰਦਰ ਅੰਕਲ ਦੇ ਅਹ, ਪਿੰਦਰ
ਕਿੱਥੇ ਜਾਣਾ ਵਾ? ਹੈ ਬਾਬੇ ਤੇ? ਤੂੰ ਬਾਰਾ ਗੱਜੀ ਬੜੀ ਕਰਨ ਲੱਗ ਗਏ ਜੀ ਤੁਸੀਂ ਹੈਂ। ਹੁਣ ਬਾਬੇ ਤੇ ਜਾਣਾ, ਤੁਹਾਨੂੰ ਪਤਾ ਬਾਬੇ ਤੇ ਜਾਣਾ?
ਪਾਪਾ ਜੀ ਆਏ ਆ?
ਜਦੋਂ ਪਤਾ ਲੱਗੂ ਨਾ ਦੋ ਢਾਈ ਫਿਰ ਢਾਈ ਤਿੰਨ ਵਜਣਗੇ ਨਾ,
ਪਾਪਾ ਜੀ ਆਏ ਆ? ਨਹੀਂ।
ਨਹੀਂ ਆਏ।
ਜਿਹੜੇ ਪਿੰਦਰ।
ਕੰਜਾ ਬੱਚਾ ਕੰਜਾ ਬੱਚਾ।
ਫੇਰ ਵੇਖਣਗੇ ਵੀ ਦਾਦੂ ਨਹੀਂ ਆਇਆ,
ਸੰਗ ਗਿਆ ਰਸੋਈ ਚ, ਮੈਨੂੰ ਆਂਦਾ ਆਇਆ ਦਾਦੂ ਨਹੀਂ ਆਇਆ।
ਪਾਪਾ ਜੀ, ਪਾਪਾ ਜੀ,
ਚਾਚੂ ਨਹੀਂ ਆਇਆ।
ਢਾਈ ਤਿੰਨ ਵਜੇ ਪਾਪਾ ਤੇ ਦਾ- ਦਾਦੂ ਤੇ ਚਾਚੂ ਨੂੰ ਉਡੀਕਣ ਲੱਗ ਜਾਂਦੇ ਆ।
ਫਿਰ ਲੱਭਣ ਲੱਗ ਪੈਂਦੇ ਆ ਵੀ ਹੁਣ ਢਾਈ ਤਿੰਨ ਵੱਜ ਗਏ ਆ ਤੇ ਹੁਣ
ਇੱਧਰ ਦੇਖੋ। ਹਾਂ,
ਪਾਪਾ ਜੀ,
ਉਹਦਾ ਆਇਆ ਹੋਣਾ, ਦਾਦੂ ਨਹੀਂ ਆਇਆ।
ਨਹੀਂ ਆਪਾਂ ਬਾਬੇ ਜਾਵਾਂਗੇ, ਬਾਬੇ।
ਫਿਰ ਪਤਾ ਲੱਭਣਾ ਕਿ
ਪਾਪਾ ਜੀ, ਪਾਪਾ ਜੀ, ਜਿਹੜੀ ਪਿੰਦਰ ਅੰ- ਅਹ ਤਾਈ ਜੀ ਦੀ ਦੁਕਾਨ ਆ ਨਾ, ਹਨਾ, ਉੱਥੋਂ ਤੱਕ ਮੈਂ ਚਾਲੀ ਪੋਸਟਰ ਮੈਂ ਗਿਣਦੇ ਗਿਣਦੇ ਆਇਆ
ਪਾਪਾ ਜੀ ਨੂੰ ਕਹੋ ਨਹਾ ਲਓ, ਕੱਪੜੇ ਪਾ ਲਓ, ਬਾਬੇ ਚੱਲੀਏ। ਨਹਾ ਲਓ,
ਮੇਰੀ ਗੱਲ ਸੁਣ,
ਔਰ
ਨਹਾ ਲਓ, ਨਾਲੇ ਕੱਪੜੇ ਪਾ ਲਓ।
ਪੰਜਾਬ ਮਹੀਨਾ ਹੋ ਗਿਆ ਨਾ ਤੈਨੂੰ ਗਏ ਨੂੰ? ਨਹੀਂ,
ਪੰਜੀ ਨੂੰ ਪਤਾ
ਆਹੋ, ਮਹੀਨੇ ਤੋਂ ਉੱਤੇ ਹੋ ਗਿਆ।
ਮਹੀਨਾ ਹੀ ਹੋਇਆ।
ਨਹੀਂ,
ਹਾਂ,
ਤੇ ਉੱਥੋਂ ਤੱਕ ਚਾਲੀ ਪੋਸਟਰ ਹੀ।
ਆਹ ਮਹੀਨੇ ਤੋਂ ਇੱਕ ਮਹੀਨਾ ਤੇ ਪੰਜ ਦਿਨ ਹੋ ਗਏ।
ਸੱਤ ਦਿਨ, ਸੱਤ ਦਿਨ, ਛੇ
ਮਹੀਨੇ
ਪਾਪਾ ਜੀ, ਚਾਲੀ।
ਦਿਨ।
ਮਗਰੋਂ ਹੀ ਆ ਗਿਆ ਤੇ
ਹਾਂ, ਤੁਸੀਂ
ਮਹੀਨੇ ਮਗਰੋਂ ਆ ਗਿਆ।
ਇੱਕ ਹੀ
ਪੁੱਛਿਆ ਕਿਉਂ ਨਹੀਂ ਵੀ ਪਾਪਾ ਜੀ ਦਾ ਦੱਸਿਆ ਕਿਉਂ ਨਹੀਂ ਤੁਸੀਂ ਮੈਨੂੰ, ਜਾਂ ਏਦਾਂ ਕਰਕੇ ਕੁਛ ਪੁੱਛੀ ਕਿਉਂ ਨਹੀਂ ਗੱਲ ਹੈ?
ਨਹੀਂ ਨਹੀਂ
ਇੱਥੇ ਆ।
ਨਹੀਂ ਪੁੱਛਿਆ।
ਕੁਰਸੀਆਂ ਸੱਤ ਕੁ ਕੁਰਸੀਆਂ ਡਾਹਤੀਆਂ, ਖਲਾਰਾ ਪਾਇਆ।
ਕਿਆ ਤੁਹਾਨੂੰ ਪਤਾ ਪਾਪਾ ਜੀ ਆਪਾਂ ਨੂੰ ਲੈਣ ਆਏ ਆ
ਦਸੰਬਰ ਚ।
ਹੁਣ ਮੰਡੇ ਮੰਡੇ ਟਿਊਜ਼ਡੇ ਨੂੰ
ਹੁਣ ਜਾਣਾ
ਹੁਣ ਤੈਨੂੰ ਗਰਮੀ ਵਿਖਾ ਲਿਆਉਣੀ ਆ, ਰਾਜਸਥਾਨ ਦੀ ਗਰਮੀ ਵਿਖਾਉਣੀ ਆ।
ਦਾ- ਦੋ ਦਿਨਾਂ ਬਾਅਦ ਉੱਥੇ ਚੱਲ ਜਾਣਾ ਏ।
ਉੱਥੇ ਉਹ ਮਿੱਟੀ ਹੋਊਗੀ।
ਮਿੱਟੀ ਨਹੀਂ ਉੱਥੇ ਵੀ ਰੇਤ ਆ।
ਰੇਤਾ ਨਾ ਖੇਡ ਲਿਓ।
ਰੇਤ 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 ਸੱਚੀ ਹੈਗੀ ਆ ਯਾਰ।
ਆਹ ਹੈਗੀ।
ਯਾਰ ਕਈ ਫਿਰ ਜੰਮਾ ਜਿਹੜਾ ਅ, ਅ, ਉਹ ਅਸਾਮ ਚ ਉਹ ਹੁੰਦੇ ਸੀ ਯਾਰ,
ਆਪਾਂ ਚੱਲ ਜਾਣਾ ਦੋ ਦਿਨਾਂ ਨੂੰ, ਦੋ ਦਿਨਾਂ ਨੂੰ ਕੁਆਟਰਾਂ 'ਚ।
ਮੇਰੇ ਦੋਸਤ ਹੁੰਦੇ ਸੀ, ਉਹ ਕਹਿੰਦੇ ਹੁੰਦੇ ਦੋ ਦਿਨਾਂ ਨੂੰ।
ਸਾਡੇ ਮੇਲਾ ਵੇਖੋ
ਹਾਂ, ਦੋ ਦਿਨ ਬਾਅਦ।
ਕੁਆਟਰ ਨਹੀਂ, ਜੇਲ੍ਹ ਆ ਪੁੱਤ, ਜੇਲ੍ਹ ਆ।
ਕਿੱਦਾਂ
ਕੁਆਟਰ ਹੀ ਆ, ਜੇਲ੍ਹ ਕਾਹਦਾ ਏ, ਕੁਆਟਰ ਹੀ ਆ।
ਕੁਆਟਰ ਨਹੀਂ, ਜੇਲ੍ਹ ਆ।
ਕਿੱਦਾਂ ਜੇਲ੍ਹ ਕਿੱਦਾਂ?
ਤੁਹਾਨੂੰ ਬੰਦ ਹੋ ਜਾਣਾ ਸਵੇਰੇ, ਤੁਸੀਂ ਵੜ ਗਏ, ਤੁਸੀਂ ਬਾਅਦ ਚ ਨਿਕਲ ਨਹੀਂ ਸਕਦੇ ਬਾਹਰ,
ਜਿੱਥੇ ਦੋ ਤਿੰਨ ਜਾਣੇ।
ਮਮਾ
ਇੰਨੀ ਧੁੱਪ ਬਾਹਰ। ਸਾਰੇ ਪੰਜਾਬੀ ਬੋਲਦੇ ਤੇ ਰਾਜਸਥਾਨ 'ਚ।
ਪੰਜਾਬੀ ਬੋਲਦੇ ਆ।
ਰਾਜਸਥਾਨ।
ਹੂੰ, ਪੰਜਾਬੀ।
ਤੂੰ ਹਾਂ ਜਿਹੜਾ
ਉਹਨਾਂ ਦੀ ਬੋਲੀ ਪੂਰੀ ਪੰਜਾਬੀ ਵਰਗੀ ਆ।
ਪੰਜਾਬੀ ਆ, ਮਲਵਈ ਬੋਲਦੇ ਆ।
ਵੇਖੀ ਮੈਂ। ਹੂੰ, ਸੁਣੀ ਮੈਂ ਅੱਗੇ ਵੀ। ਸਕੂਟਰੀ ਤੇ ਨਹੀਂ ਜਾਣਾ ਆਪਾਂ, ਪੈਦਲ ਜਾਣਾ ਏ।
ਆ ਵੀ ਗਾੜੀ
ਪੈਦਲ ਪੈਦਲ ਜਾਣਾ ਪਾਪਾ ਜੀ ਦੇ ਨਾਲ। ਮੇਲਾ ਚੱਲਿਆ ਏ ਓਏ ਹੈਰੀ, ਮੇਲਾ ਚੱਲਿਆ ਏ।
ਕੀ ਜਾਣਾ, ਮੂੰਹ ਮੂੰਹ ਸਾਫ਼ ਨਹੀਂ ਕੀਤਾ।